ले गोरी तंग रिची बोलता है गोरी बोली दोबारा हेलो गाइस कोई नहीं का वीडियो बना रहा है माता हेलो पैसे दवा आ चली तो ठीक है गोरी ते फिर जिस दिन मेरा बर्थडे होया उस दिन पार्टी करेंगे उस दिन फिर मैंने गिफ्ट की दएगा एना खेड़ रूटी होई खेड़ रूटी भी खेड़ देगा हां ठीक है ਪੀਜ਼ਾ ਵੀ ਦੇ ਆ ਬਈ ਚਾਹ ਲੈ ਪਹਿਲਾਂ ਫਰੈਂਚ ਫ੍ਰਾਈ ਦਾ ਖਾਣਾ ਹਾਂ ਫਿਰ ਪੀਜ਼ਾ ਹੋਰ ਕੀ ਹੈ ਚਾਚਾ ਫਿਰ ਪੀਜ਼ਾ ਖਾਓਗੋ ਮੈਂ ਛੋਟਾ ਜਿਹਾ ਕੈਫੇ ਆਈ ਅਬੇ ਚਾਚਾ ਕੀ ਆ ਹਾਂਜੀ ਗਰਵੀਰ ਜੀ ਕਿਵੇਂ ਹੋ ਕੀ ਆਜੀ ਐ ਭੈਣ ਨੇ ਬੈਠਾ ਦੇ ਰਿਹਾ ਮੋੜਾ ਦਿਆ ਬਰਗਰੀ ਫੜਾ ਕੇ ਕਿੱਥੇ ਜਾਣਾ ਹੈਗਾ ਆ ਬਰਗਰੀ ਫੜਾ ਕੇ ਕਿਹਦੇ ਫੜਾ ਕੇ ਆਉਣੇ ਆ ਬਾਪੇ ਦੇ ਫੜਾ ਕੇ ਆਉਂਦੇ ਆ ਬਾਪੇ ट